ਗਜ਼ਨ ਸਾਹਿਬ ਨਾਲ ਆ ਗਏ ਕਿ ਆਪ ਕੀ ਕਹਿ ਸਕਦੇ ਆ ਕਿ ਜਦੋਂ ਦੇ ਫ੍ਰੀਕਵੋਡ ਦੇ ਵਿੱਚ ਇਹਨਾਂ ਨੇ ਇਕਾਧਕ ਕਰ ਮਾਰਿਆ ਉਸ ਤੋਂ ਬਾਅਦ ਨਵੀਂ ਅਪਡੇਟ ਨੇ ਸਾਹਮਣੇ ਆਈਆਂ ਦੀ ਬਾਰੇ ਸਭ ਤੋਂ ਪਹਿਲਾਂ ਕੀ ਹੈ ਕਿ ਉਹਨਾਂ ਦੇ ਵਾਰਕ ਤਜੰਦਾ ਉਸ ਤੋਂ ਬਾਅਦ ਉਹ ਅਪਲੀਕੇਟ ਕੋੜਾ ਵਿਅਕਤੀ ਹੈ ਥੋੜੀ ਲੱਗਦੀ ਹੈ ਕਿ ਇਹ ਵਿਅਕਤੀ ਜਿਹਨੇ ਆਪ ਦਾ ਅਗਲੇ ਇਲਾਕੇ ਵਿੱਚ ਪੈਚ ਦਾ ਬੋਲ ਬਣਾਉਂਦਾ ਹੈ ਦੋਨਾਂ ਨੂੰ ਜਿਹੜਾ ਜਨ ਵੀ ਜਿਹੜੇ ਸੀ ਉਹਨਾਂ ਨੂੰ ਗੁਰਬਖਸ਼ ਸਿੰਘ ਮੈਡੀਕਲ ਕੋਲ ਜੇ सूरज? सूरज? इस वक्त तो दूसरी वेबसाइटों जिदा حاجه है वेबसाइटों जिदा कर रहा है जो पुलिस वालों जिदा जैसे नाच भी भेजा जा हम तो ले 50 जिदा में उन्हें कॉलेज आ छोटी छोटी ਸਾਡੀ ਜਿਹੜੀ ਸੀ ਅਲੀ ਦੀ ਟੀਮ ਸੀ ਉਹ ਇਲਾਕਾ ਗੱਜ ਸੇ ਸੀ 5000 ਐਨਐਲਐ ਸਟਾਰਟਡ ਉਹ ਬਾਈਕ ਦੀ ਸਪੀਡ ਇਨਾਂ ਨੇ ਵਧਾ ਲਈ ਤੇ ਜਦੋਂ ਉਹ ਇੱਥੇ ਆ ਕੇ ਇਹਨਾਂ ਨੂੰ ਚੇਸ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਖਪ੍ਰੀਤ ਸਿੰਘ ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ ਇਹਨਾਂ ਵਿੱਚੋਂ ਇੱਕ ਬੰਦੇ ਨੇ ਪੁਲਿਸ ਪਾਰਟੀ ਵੱਲ ਫਾਇਰ ਕੀਤੇ ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ CIA ٹیم ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ ਦਾ ਅਕਿਊਜ਼ਡ ਉਹਨਾਂ ਦੇ ਉਹਦੇ ਪੈਰ ਤੇ ਲੱਗਿਆ ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ ਚ ਇਹ ਗੱਲ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਇਹ ਦੋਨੋਂ ਹੀ ਜਿਹੜੇ ਨੇ ਇਹ ਬਹੁਤ ਹੀ ਕ੍ਰਿਮੀਨਲ ਮੈਂਡੇਡ ਬੰਦੇ ਨੇ ਤੇ ਫਰੀਦਕੋਟ ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵੀ ਕੇ ਵੀ ਐਨਡੀपीएस ਦਾ ਪਰਚਾ ਹੈ ਤੇ ਇਥੇ ਕੋਟਾਪੁਰੇ ਜੂਏ ਇਹਦੇ ਆਰਮਜ਼ ਐਕਟ ਦਾ ਪਰਚਾ ਹੈ ਜਦਕੀ ਦੂਜਾ ਜਿਹੜਾ ਬੰਦਾ ਰਵਿੰਦਰ ਉਹਤੇ ਐਕਸਪਲੋਸਿਵ ਐਕਟ ਆਰਮਜ਼ ਐਕਟ ਦਾ ਵੀ ਪਰਚਾ ਹੈ ਜਿਹੜੀ ਹੁਣ 1.5 ਮਹੀਨਾ ਪਹਿਲੇ ਇਥੇ ਕਮਿਆਣਾ ਪਿੰਡ 'ਚ ਲੜਾਈ ਹੋਈ ਸੀ ਜੇਚ ਕਾਫੀ ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ ਇਹ ਦੋਨੋਂ ਮੁੰਡੇ ਵੀ ਉਸ ਲੜਾਈ 'ਚ ਵੀ ਸ਼ਾਮਿਲ ਸੀ ਔਰ ਅੱਜ ਜਦੋਂ ਇਹਨਾਂ ਨੇ ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਜਿਹੜਾ ਬਤੀਸ ਬੋਰਡ ਦਾ ਨਾਜਾਇਜ਼ ਅ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ। ਸਿਰ ਕਿਸੇ ਮੁਲਾਜ਼ਮ ਨੇ ਤਾਂ ਨਹੀਂ ਇੰਜਰਡ ਹੋਇਆ ਜਾਂ ਕਿਸੇ ਜੀ ਵੀ ਇਹਨਾਂ ਦੋਵਾਂ ਨੂੰ ਵੀ ਹੈਵ ਰਸ਼ਡ ਟੂ ਦਾ ਮੈਡੀਕਲ ਹਸਪੀਟਲ ਇਮੀਡੀਏਟਲੀ ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ। ਮੀ ਲੈਟ ਯੂ نو ਮੁਲਾਜ਼ਮ ਐਜ਼ ਆਫ ਨਾਓ ਪ੍ਰਾਈਮਰ ਫੇਸ ਇਸ ਸਾਡੇ ਸੇਫ। ਕਿਸੇ ਗੈਂਗ ਨਾਲ ਸੰਬੰਧ ਰੱਖਦੇ? ਜੀ ਗੈਂਗ ਇਨਦਰ ਇਹ ਹੀ ਹੈ ਕਿ ਕਮਿਆਣਾ ਚ ਜਿਹੜੇ ਇਹ ਮੰਦਿਰ ਜਿਹਨੂੰ ਅਸੀਂ ਕਹਿ ਦਿੰਦੇ ਆ ਆਮ ਭਾਸ਼ਾ ਚ ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ ਕਮਿਆਣਾ ਪਿੰਡ ਉਥੇ ਤੋ ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਸੋ ਫਰੀਦਕੋਟ ਪੁਲਿਸ ਇਹਨਾਂ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ ਵੀ ਵਿਲ ਨਾਟ ਅਲਾਉ ਐਨੀ ਵਨ ਟੂ ਡਿਸਟਰਬ ਦ ਪੀਸ ਐਂਡ ਟ੍ਰਾਂਕਵਿਲਿਟੀ ਆਫ ਅ ਡਿਸਟ੍ਰਿਕਟ ਸਰਟਨਲੀ ਇਹ ਪੁਲਿਸ ਪਾਰਟੀ ਦੀ ਨਿਗਾਹ ਚਾਹੀਏ ਕਿਸੇ ਵਾਰਤਾ ਤੋਂ ਅੰਜਾਮ ਦੇਣ ਦੀ ਫਰਾਗ ਵਿੱਚ ਸੀ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਦੇਖੋ ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਇਲਾਜ ਕੇ ਬਾਅਦ ਅਸੀਂ ਇਹਨਾਂ ਦੀ ਜਦੋਂ ਕਸਟਡੀ ਲੈਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ ਕਿੱਥੇ ਨਹੀਂ ਲੈ ਕੇ ਆਏ ਸੀ ਇਨ ਐਨੀ ਕੇਸ ਫਰੀਦਕੋਟ ਪੁਲਿਸ ਦੀ ਇੱਕ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹ ਚ ਫ੍ਰਮ 5 ਟੂ 8 ਡੇਲੀ ਇੱਕ ਰੋਟੇਟਿੰਗ ਨਾਕਾਬੰਦੀ ਵੀ ਹੁੰਦੀ ਹੈ ਔਰ ਸਾਡੇ ਸਾਰੇ ਜੀਓਜ਼ ਐਸਐਚਓ ਸੀਆਈਏ ਦੀ ਟੀਮਾਂ ਬਾਹਰ ਹੁੰਦੀਆਂ ਦੋ ਦਿਨ ਪਹਿਲਾਂ ਵੀ ਅੰਬੇਡਕਰ ਨਗਰ ਕਮਿਆਨਾ ਪਿੰਡ ਇੱਥੇ ਇੱਕ ਕਾਸੋ ਚਲਾਇਆ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਉਥੋਂ ਪੁਆਇੰਟ ਆਫ ਸੇਲ ਦੇ ਵੀ ਕਾਫੀ ਐਫਆਈਆਰਸ ਵੀ ਰਜਿਸਟਰ ਹੋਈ ਸੀ ਸੋ ਇਟ ਇਜ਼ ਅ ਪਾਰਟ ਆਫ ਆਰ ਹਾਈਟੈਂਡ ਸਰਵੇਲੈਂਸ ਐਂਡ ਐਕਸ਼ਨ ਅਗੇਂਸਟ ਕ੍ਰਿਮੀਨਲਸ ਥੈਂਕ ਯੂ ਲਾਈਟ ਰਹੀ ਹੈ ਵੀ